ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਅੱਜ ਤੜਕਸਾਰ ਹੀ faridkot ਦੇ ਵਿੱਚ ਮੰਦਭਾਗੀ ਘਟਨਾ ਵਾਪਰ ਗਈ। ਤੁਹਾਨੂੰ ਦੱਸ ਦਈਏ ਕਿ ਨਿਊ ਦੀਪ ਬੱਸ ਸੀ ਜਿਹੜੀ, ਉਸ ਦੀ ਇੱਕ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਜਦੋਂ ਟੱਕਰ ਹੁੰਦੀ ਹੈ ਉਹ ਅਨਬੈਲੈਂਸ ਹੋ ਜਾਂਦੀ ਹੈ ਤੇ ਨੇੜੇ ਦੇ ਸੇਮ ਨਾਲੇ ਦੇ ਵਿੱਚ ਡਿੱਗ ਪੈਂਦੀ ਹੈ। ਬੁਰੇ ਤਰੀਕੇ ਦੇ ਨਾਲ ਬੱਸ ਡਿੱਗੀ ਹੈ ਸੇਮ ਨਾਲੇ ਦੇ ਵਿੱਚ। ਤਕਰੀਬਨ ਅ, ਇਸ ਦੇ ਵਿੱਚ ਚਾਲੀ ਤੋਂ ਛੱਤੀ ਸਵਾਰੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਛੱਤੀ ਦੀਆਂ ਛੱਤੀ ਜਿਹੜੀਆਂ ਸਵਾਰੀਆਂ ਸੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ ਨੇ ਤੇ ਚਾਰ ਤੋਂ ਪੰਜ ਲੋਕਾਂ ਦੀ ਮੌਤ ਇਸ ਹਾਦਸੇ ਦੇ ਵਿੱਚ ਦੱਸੀ ਜਾ ਰਹੀ ਹੈ। ਬਹੁਤ ਮੰਦਭਾਗੀ ਘਟਨਾ ਹੈ ਜੀ, ਤੜਕਸਾਰ ਹੀ ਅੱਜ faridkot ਦੇ ਵਿੱਚ ਇਹ ਘਟਨਾ ਘਟੀ ਹੈ। ਜਿਹੜੇ ਨੇੜੇ ਤੇੜੇ ਦੇ ਲੋਕ ਸਨ, ਉਹਨਾਂ ਦੇ ਵੱਲੋਂ ਸਵਾਰੀਆਂ ਨੂੰ ਕੱਢਣ ਦੇ ਵਿੱਚ ਹੈਲਪ ਕੀਤੀ ਗਈ। ਉੱਥੇ faridkot ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਸਵਾਰੀਆਂ ਕੱਢੀਆਂ ਜਾ ਰਹੀਆਂ ਸਨ ਇਸ ਬੱਸ ਦੇ ਵਿੱਚੋਂ, ਉਹਨਾਂ ਨੂੰ faridkot ਦੇ ਗੁਰੂ ਗੋਬਿੰਦ ਸਿੰਘ ਜੀ ਮੈਡੀਕਲ ਦੇ ਵਿੱਚ ਭਰਤੀ ਕਰਾਇਆ ਗਿਆ। ਹੁਣ ਇਹ ਜਿਹੜੀਆਂ ਸਵਾਰੀਆਂ ਸਨ ਹਾਦਸਾਗ੍ਰਸਤ ਹੋਈਆਂ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮੈਡੀਕਲ ਦੇ ਵਿੱਚ। ਤਾਂ ਦੋਸਤੋ, ਅ, ਸਰਕਾਰ ਦੇ ਵੱਲੋਂ ਆਸ਼ਵਾਸਨ ਦਵਾਇਆ ਗਿਆ ਹੈ ਕਿ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇਗੀ। ਗੰਭੀਰ ਰੂਪ ਦੇ ਵਿੱਚ ਲੋਕ ਜ਼ਖਮੀ ਹਨ। ਇਸ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਸਨ ਉਹ ਕਿੱਥੋਂ ਦੀਆਂ ਰਹਿਣ ਵਾਲੀਆਂ ਸਨ, ਕਿੱਥੋਂ ਦਾ ਉਹਨਾਂ ਦਾ ਪਤਾ ਹੈ, ਕਿਹੜੀ-ਕਿਹੜੀ ਥਾਂ ਤੋਂ ਲੋਕ ਇਸ ਬੱਸ ਦੇ ਵਿੱਚ ਸਫ਼ਰ ਕਰ ਰਹੇ ਸਨ, ਉਹਨਾਂ ਦੀ ਲਿਸਟ ਜਾਰੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਨਾਮ ਹਨ, ਉਹਨਾਂ ਦਾ ਪਤਾ ਹੈ। ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਡੀਓ ਨੂੰ ਸਾਰੇ ਲੋਕ ਦੇਖਣ ਤੇ ਕਈ ਵਾਰ ਕਿਸੇ ਦਾ ਦੋਸਤ, ਮਿੱਤਰ, ਰਿਸ਼ਤੇਦਾਰ ਹੁੰਦਾ ਹੈ ਵਿੱਚ ਤੇ ਉਹਨਾਂ ਤੱਕ ਇਹ ਜਿਹੜਾ ਅ, ਪੂਰੀ ਖਬਰ ਹੈ ਉਹ ਪਹੁੰਚ ਜਾਵੇ ਤੇ ਉਹ ਆਪਣੇ ਰਿਸ਼ਤੇਦਾਰਾਂ ਨੂੰ ਹਸਪੀਟਲ ਦੇ ਵਿੱਚ ਆ ਕੇ ਮਿਲ ਸਕਣ। ਤਾਂ ਦੋਸਤੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲਿਸਟ ਹੈ ਜਿਹੜੀ ਜਾਰੀ ਕੀਤੀ ਗਈ ਹੈ। ਇੱਕੀ ਬੰਦਿਆਂ ਦੀ ਲਿਸਟ ਹੈ ਜਿਨ੍ਹਾਂ ਦਾ ਪਤਾ ਲੱਗ ਸਕਿਆ ਹੈ ਕਿ ਉਹ ਕਿੱਥੋਂ ਦੇ ਰਹਿਣ ਵਾਲੇ ਸਨ। ਤਾਂ ਦੋਸਤੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।